ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਪਹੁੰਚ ਸਕੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਜੀ। ਜੇ ਕਿਸੇ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਹੈ ਤਾਂ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤਰਾਨਵੇਂ ਮਾਡਲ ਦੋ ਸੌ ਪੈਂਹਠ ਟਰੈਕਟਰ ਲੈ ਕੇ ਆਏ, ਚਾਲੀ ਪੈਸੇ ਟਾਇਰ ਆ ਬਾਈ ਜੀ। ਤਰਾਨਵੇਂ ਹਜ਼ਾਰ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਇੱਕੋ ਬਾਈ ਕੋਲੇ ਦੋ ਸੰਦ ਵਿਕਾਊ ਨੇ, ਦੂਜੇ ਸੰਦ ਦੀ ਆਪਾਂ ਬਾਅਦ ਚ ਗੱਲ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ ਟਰੈਕਟਰ ਦੋ ਸੌ ਪੈਂਹਠ ਦੀ। ਪੰਜਾਬ ਨੰਬਰ, ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਤੁਸੀਂ ਵਾਹ ਕੇ ਚਲਾ ਕੇ ਤਸੱਲੀ ਕਰਕੇ ਆਪਣਾ ਟਰੈਕਟਰ ਖਰੀਦ ਸਕਦੇ ਹੋ। ਮੋਗਾ ਜ਼ਿਲ੍ਹਾ, ਪਿੰਡ ਰੋਡਿਆਂ ਵਿਖੇ ਟਰੈਕਟਰ ਖੜਾ ਜੀ। ਇੱਕੋ ਬਾਈ ਕੋਲੇ ਦੋ ਸੰਦ ਵਿਕਾਊ ਨੇ। ਅਗਲੇ ਹੈਗੇ ਆ ਬਾਈ ਕੋਲੇ ਗਿਆਰਾਂ ਹਲ, ਗਿਆਰਾਂ ਹਲ ਪੂਰੇ ਹੈਵੀ ਤੇ ਨਿੱਗਰ ਹਲ ਨੇ ਬਾਈ ਜੀ। ਗਿਆਰਾਂ ਕਿਤੋਂ ਕੋਈ ਟੁੱਟ ਭੱਜ, ਕੋਈ ਵੈਲਡ ਹੈ ਨਹੀਂਗੇ। ਤੇ ਹਲਾਂ ਦਾ ਰੇਟ ਬਾਈ ਨੇ ਮੰਗਿਆ ਪੰਦਰਾਂ ਹਜ਼ਾਰ ਰੁਪਈਆ, ਬਾਕੀ ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਮਾਣ ਤਾਣ ਹੋ ਜਾਊਗਾ। ਤੇ ਨੰਬਰ ਬਾਈ ਦਾ ਉੱਪਰ ਚੱਲ ਰਿਹਾ, ਜਿਹੜੇ ਵੀਰ ਨੇ ਹਲ ਜਾਂ ਟਰੈਕਟਰ ਖਰੀਦਣਾ ਬਾਈ ਨਾਲ ਜਲਦੀ ਤੋਂ ਜਲਦੀ ਕਰੋ ਸੰਪਰਕ। ਤੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਆਪਣਾ ਨੰਬਰ ਹੈਗਾ ਜੀ ਤਿਹੱਤਰ ਪੰਜ ਸੌ ਪੰਜਾਹ ਅੱਸੀ ਦੋ ਸੌ ਛੇ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਤਾਂ ਆਪਾਂ ਘਰੇ ਆ ਕੇ ਵੀਡੀਓ ਬਣਾ ਕੇ ਵੀ ਤੁਹਾਡੀ YouTube ਤੇ ਐਡ ਕਰ ਦਾਂਗੇ ਸਾਰੇ।